ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਇੱਕ ਆਜੋ ਤੁਹਾਨੂੰ ਹੈਰੀ ਦੇ ਮੰਨ ਲਓ ਪੈਣ ਦਾ ਤਰੀਕਾ ਦਿਖਾਵਾਂ। ਇਹ ਐਂ ਪੈਂਦਾ ਬਈ ਇਹ। ਇਹ ਠੰਡ ਵੱਧ ਮਾਰਦਾ। ਇਹ ਐਂ ਕੰਬਲੀ ਦੇਤੀ ਨਾ ਇਹਦੇ ਉੱਤੇ, ਐਂ ਪਿਆ ਰਹਿਣਾ ਇਹਨੇ। ਜੇ ਕਈ ਵਾਰੀ ਰਾਤ ਨੂੰ ਉੱਠ ਵੀ ਖੜਿਆ ਤਾਂ ਫਿਰ ਇਹਨੇ ਮੰਨ ਲਓ ਦੁਬਾਰੇ ਮੈਂ ਜਦੋਂ ਉੱਠਦਾ, ਮੈਂ ਦੇਖਦਾ, ਫੇਰ ਉੱਤੇ ਦੇ ਦਿੰਦਾ ਇਹਦੇ ਕੰਬਲੀ, ਐਂ ਪੈਂਦਾ ਇਹ। ਤੇ ਇੱਕ ਆਪਾਂ ਕਈ ਦਿਨ ਹੋ ਗਏ ਪਹਿਲਾਂ ਵੀਡੀਓ ਪਾਈ ਸੀ ਨਾ ਆਪਾਂ, ਮੰਨ ਲਓ ਜਿਹੜਾ ਝੁੱਗਾ ਪਾਉਂਦੇ ਹੁੰਦੇ ਇਹਦੇ ਤੇ, ਉਹ ਵੀਡੀਓ ਪਾਤੀ ਮੈਂ ਉਹ ਨਾ YouTube ਤੇ ਹੀ ਪਾਈ ਸੀ। ਤੇ ਕਿਸੇ ਵੀਰੇ ਨੇ ਕਮੈਂਟ ਕਰਿਆ ਬਾਈ, ਕਹਿੰਦਾ ਵੀ ਕਹਿੰਦਾ ਵੀ ਛੋਟੇ ਦੇ ਵੀ ਪਾਇਆ ਕਰੋ ਕੱਪੜੇ। ਤੇ ਛੋਟੇ ਦੇ ਬਈ ਲੋੜ ਹੀ ਨਹੀਂ ਪੈਂਦੀ, ਉਹ ਅੰਦਰ ਪੈਂਦਾ, ਇਹ ਪੈਂਦਾ ਨਹੀਂ ਅੰਦਰ, ਤੇ ਇਹ ਬਾਹਰ ਇੱਥੇ ਹੀ ਪੈ ਕੇ ਖੁਸ਼ ਹੈ। ਇਹ। ਇਹ ਤਾਂ ਨਾ ਮੰਨ ਲਓ ਜਦੋਂ ਉਹ ਉੱਥੇ ਬਾਹਰ ਪਿਆ ਸੀ ਸੋਫਾ, ਉੱਥੇ ਹੀ ਬੈਠਾ ਰਹਿੰਦਾ ਸੀ, ਫਿਰ ਇਹਦੇ ਮਾਰਿਆਂ ਨੇ ਇੱਥੇ ਅੰਦਰ ਕਰਿਆ ਤੇ ਉਹ ਅੰਦਰ ਬਾਰ ਦੇ ਨਾਲ ਉਹਦੀ ਗੱਦੀ ਜਿਹੀ ਰੱਖੀ ਹੋਈ ਆ, ਉੱਥੇ ਪੈਂਦਾ। ਤੇ ਬਾਕੀ ਉਹ ਪਾਉਂਦਾ ਵੀ ਨਹੀਂ। ਤੇ ਇਹ ਹੈਰੀ ਆਪਣਾ, ਇਹ ਐਂ ਕੰਬਲੀ ਚ ਐਂ ਬਹਿ ਕੇ ਖੁਸ਼ ਹੈ। ਆ ਦੇਖੋ, ਐਂ ਬੰਦਿਆਂ ਵਾਂਗੂ ਲੈ ਕੇ ਪੈਂਦਾ ਇਹ। ਤੇ ਰਾਤ ਨੂੰ ਮੈਂ ਜੇ ਮੰਨ ਲਓ ਉੱਠ ਕੇ ਮੈਂ ਦੇਖਦਾ ਰਹਿੰਦਾ ਰਾਤ ਨੂੰ ਜਦੋਂ ਬਾਥਰੂਮ ਕਰਦਾ, ਪਹਿਲੀ ਗੱਲ ਤਾਂ ਐਂ ਬੈਠਾ ਰਹਿੰਦਾ ਇਹ। ਜੇ ਕਈ ਵਾਰੀ ਬਾਹਰ ਕੁੱਤੇ ਭੌਂਕਦੇ ਆ ਤਾਂ ਉਦੋਂ ਜ਼ਰੂਰ ਉੱਠ ਕੇ ਬਾਹਰ ਜਾ ਵੜਦਾ ਗੇਟ ਬੰਨੀ ਇਹ, ਤੇ ਉਦੋਂ ਮੈਨੂੰ ਪਤਾ ਲੱਗ ਜਾਂਦਾ ਵੀ ਭੌਂਕੀ ਜਾਂਦਾ, ਕੰਬਲੀ ਲਹਿ ਗਈ ਉਹ। ਤੇ ਉਹ ਸਿਆਣਾ ਬਹੁਤ ਆ ਬਈ, ਬਹੁਤ ਬਹੁਤ ਸਿਆਣਾ ਜਾਨਵਰ ਆ ਇਹ। ਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ ਜੀ ਤੇ ਫੋਲੋ ਵੀ ਕਰ ਲਿਓ।